ਨਾਨਾ ਨਾਨੀ ਜੀ ਜਦੋਂ ਕਿਸੇ ਦੀ ਗੱਲ ਮੰਨ ਹੀ ਨਹੀਂ ਰਹੇ ਸੀ, ਤਾਂ ਫਿਰ ਅਸੀਂ ਨਾਨਾ ਜੀ ਦੇ ਸਭ ਤੋਂ ਵੱਡੇ ਸਿਸਟਰ ਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਕਹਿ ਦਿਓ ਫੋਨ ਕਰਕੇ ਪਲੀਜ਼, ਕਿਉਂਕਿ ਤੁਹਾਡੀ ਤਾਂ ਕੋਈ ਗੱਲ ਮੋੜਦੇ ਨਹੀਂ ਨਾਨਾ ਨਾਨੀ ਜੀ। ਜਦੋਂ ਫਿਰ ਉਹਨਾਂ ਨੇ ਫੋਨ ਕੀਤਾ ਤਾਂ ਨਾਨਾ ਜੀ ਮੰਨ ਗਏ ਕਿ ਚੱਲ ਠੀਕ ਹੈ, ਜਾ ਆਉਂਦੇ ਹਾਂ। ਨਾਨੀ ਨੂੰ ਫਿਰ ਨਾਨਾ ਜੀ ਨੇ ਆਪ ਹੀ ਮਨਾ ਲਿਆ ਸੀ। ਹੁਣ ਨਾਨਾ ਨਾਨੀ ਤਿਆਰ ਹੋ ਗਏ ਸੀ, ਅਸੀਂ ਸਾਰੇ ਵੀ ਤਿਆਰ ਹੋ ਗਏ ਸੀ। ਰਿਸ਼ਤੇਦਾਰਾਂ ਦੇ ਫੋਨ ਆ ਰਹੇ ਸੀ ਕਿ ਆ ਜਾਓ ਹੁਣ, ਤੁਸੀਂ ਆਪ ਕਿੱਥੇ ਰਹਿ ਗਏ। ਅਸੀਂ ਬਸ ਸਭ ਨੂੰ ਇਹੀ ਕਹਿ ਰਹੇ ਸੀ ਕਿ ਹਾਂਜੀ, ਬਸ ਤਿਆਰ ਹੀ ਹਾਂ ਤੇ ਆ ਰਹੇ ਹਾਂ। ਨਾਨੀ ਵਾਰ-ਵਾਰ ਪੁੱਛੀ ਜਾਂਦੇ ਸੀ ਕਿ ਤੁਸੀਂ ਇੰਨਾ ਤਿਆਰ ਕਿਉਂ ਹੋਏ ਹੋ, ਰੋਟੀ ਖਾ ਕੇ ਤਾਂ ਆਉਣੀ ਹੈ, ਵਿਆਹ ਜਾਣਾ ਕਿਤੇ। ਇੰਨੇ ਨੂੰ ਮਾਮੀ ਜੀ ਕਹਿੰਦੇ, ਮੰਮੀ ਚੱਲੋ ਹੁਣ, ਗੱਲਾਂ ਹੀ ਕਰੀ ਜਾਂਦੇ ਹੋ ਤੁਸੀਂ ਤਾਂ। ਮੈਂ ਆਪਣੇ ਮਾਮੇ ਦੇ ਮੁੰਡੇ ਨੂੰ ਫੋਨ ਕਰਕੇ ਕਹਿਤਾ ਕਿ ਫੋਟੋ ਵਾਲਾ ਕੇਕ ਵੀ ਚੱਕ ਕੇ ਲੈ ਆਓ ਰੈਸਟੋਰੈਂਟ ਵਿੱਚ। ਅਸੀਂ ਹੁਣ ਸਾਰੇ ਜਣੇ ਜਾਣ ਲਈ ਤਿਆਰ ਸੀ ਤੇ ਨਾਨਾ ਨਾਨੀ ਨੂੰ ਨਾਲ ਲੈ ਕੇ ਅਸੀਂ ਰੈਸਟੋਰੈਂਟ ਅੱਗੇ ਜਾ ਕੇ ਗੱਡੀ ਰੋਕੀ ਤੇ ਨਾਨਾ ਨਾਨੀ ਨੂੰ ਜਦੋਂ ਹਾਲ 'ਚ ਲੈ ਕੇ ਗਏ ਤਾਂ ਇੰਨੇ ਰਿਸ਼ਤੇਦਾਰ ਦੇਖ ਕੇ, ਇੰਨੀ ਸਜਾਵਟ ਦੇਖ ਕੇ ਨਾਨਾ ਨਾਨੀ ਨੂੰ ਤਾਂ ਜਿਵੇਂ ਕੁਝ ਸਮਝ ਹੀ ਨਹੀਂ ਆ ਰਿਹਾ ਸੀ ਵੀ ਇਹ ਕੀ ਹੋ ਰਿਹਾ ਹੈ। ਸਾਰੇ ਰਿਸ਼ਤੇਦਾਰ ਇਕੱਠੇ ਸੀ, ਐਨਵਰਸਰੀ ਦੀਆਂ ਵਧਾਈਆਂ ਦੇ ਰਹੇ ਸੀ। ਕੋਈ ਮਾਮਾ ਜੀ ਨੂੰ ਵਧਾਈਆਂ, ਕੋਈ ਭੂਆ ਵਧਾਈਆਂ, ਕੋਈ ਕੁਝ ਕਹਿ ਰਿਹਾ ਸੀ ਤੇ ਕੋਈ ਕੁਝ। ਨਾਨਾ ਨਾਨੀ ਜਿੰਨੇ ਹੈਰਾਨ ਹੋਏ ਸੀ ਇਹ ਸਭ ਦੇਖ ਕੇ, ਉਹਦੇ ਨਾਲੋਂ ਕਿਤੇ ਜ਼ਿਆਦਾ ਖੁਸ਼ ਵੀ ਸੀ। ਸਾਹਮਣੇ ਸਟੇਜ ਉੱਤੇ ਇੱਕ ਸੋਫਾ ਲਗਾਇਆ ਹੋਇਆ ਸੀ, ਸਾਈਡ ਤੇ ਡੀਜੇ ਚੱਲ ਰਿਹਾ ਸੀ ਬਹੁਤ ਘੱਟ ਆਵਾਜ਼ ਵਿੱਚ। ਖਾਣ ਪੀਣ ਦਾ ਸਾਰਾ ਪ੍ਰਬੰਧ ਇੱਕ ਅਲੱਗ ਹਾਲ ਵਿੱਚ ਕੀਤਾ ਹੋਇਆ ਸੀ। ਹੁਣ ਅਸੀਂ ਨਾਨਾ ਨਾਨੀ ਨੂੰ ਸਟੇਜ ਤੇ ਲੈ ਕੇ ਗਏ ਤੇ ਉੱਥੇ ਸੋਫੇ ਤੇ ਬੈਠਣ ਲਈ ਕਿਹਾ, ਪਰ ਨਾਨਾ ਨਾਨੀ ਇੱਕ ਦੂਜੇ ਤੋਂ ਬਹੁਤ ਸੰਗ ਰਹੇ ਸੀ। ਐਵੇਂ ਲੱਗਦਾ ਸੀ ਜਿਵੇਂ ਉਹ ਆਪਣੀ ਜ਼ਿੰਦਗੀ ਦੇ 50 ਸਾਲ ਪਿੱਛੇ ਜਾ ਕੇ ਉਹੀ ਵਿਆਹ ਵਾਲਾ ਦਿਨ ਮਹਿਸੂਸ ਕਰ ਰਹੇ ਹੋਣ। ਇੱਕ ਦੂਜੇ ਦੀਆਂ ਅੱਖਾਂ ਵਿੱਚ ਉਹੀ ਸੰਗ, ਬੁੱਲ੍ਹਾਂ ਤੇ ਉਹੀ ਮਿੰਨੀ ਮਿੰਨੀ ਮੁਸਕਰਾਹਟ। ਇੱਕ ਦੂਜੇ ਤੋਂ ਥੋੜ੍ਹਾ ਦੂਰ ਦੂਰ ਖੜ੍ਹਨਾ। ਐਵੇਂ ਲੱਗਦਾ ਸੀ ਜਿਵੇਂ ਇੱਕ ਦੂਜੇ ਵੱਲ ਦੇਖ ਕੇ ਕੋਈ ਅੱਖਾਂ ਹੀ ਅੱਖਾਂ ਵਿੱਚ ਕਵਿਤਾ ਸਿਰਜਦੇ ਹੋਣ। ਅੱਜ ਫਿਰ ਤੋਂ ਦਿਨ ਸ਼ਗਨਾਂ ਦਾ ਸਾਨੂੰ ਮਹਿਸੂਸ ਜਿਹਾ ਹੁੰਦਾ ਹੈ। ਅਸੀਂ ਦੋਵੇਂ ਇੰਜ ਲੱਗੀਏ ਜਿਵੇਂ ਫੁੱਲ ਖੁਸ਼ਬੂ ਹੋਈਏ। ਚਾਅ ਚੜ੍ਹਿਆ ਉਹੀ ਦਿਨ ਜਿੰਨਾ, ਜਿਸ ਦਿਨ ਸੀ ਸਾਡਾ ਵਿਆਹ ਹੋਇਆ।
ਅਸੀਂ ਫੜਿਆ ਸੀ ਹੱਥ ਇੱਕ ਦੂਜੇ ਦਾ, ਕਦੇ ਛੱਡਿਆ ਨਹੀਂ, 50 ਸਾਲ ਹੋਏ। ਹਰ ਸੁੱਖ ਦੁੱਖ ਵਿੱਚ ਅਸੀਂ ਨਾਲ ਰਹੇ, ਕਦੇ ਡੋਲੇ ਨਹੀਂ। ਤਕਲੀਫਾਂ ਵਿੱਚ ਸਾਡਾ ਰਿਸ਼ਤਾ ਨਵੇਂ ਨਾਲ ਗੂੜ੍ਹਾ ਹੋਇਆ। ਅਸੀਂ ਪਿਆਰ ਰੂਹਾਂ ਨਾਲ ਕਰਦੇ ਆਂ, ਕਿੰਨਾ ਹੀ ਅੱਜ ਇਕੱਠ ਹੋਇਆ। ਐ ਸਾਡਾ ਪਿਆਰ ਦੇਖਣ ਲਈ ਭੀੜ ਹੋਈ। ਅਸੀਂ ਹੁਣ ਵੀ ਉਵੇਂ ਹੀ ਤੱਕ ਰਹੇ ਹਾਂ, ਥੋੜ੍ਹਾ ਸੰਗ ਸੰਗ ਕੇ, ਥੋੜ੍ਹਾ ਡਰ ਡਰ ਕੇ। ਅਸੀਂ ਬਦਲੇ ਨਹੀਂ, ਬਸ ਬਜ਼ੁਰਗ ਹੋਏ, ਸਾਡੇ ਦਿਲ ਤਾਂ ਅੱਜ ਵੀ ਉਹੀ ਨੇ। ਜਦੋਂ ਨਾਨਾ ਨਾਨੀ ਨੂੰ ਸਟੇਜ ਕੋਲ ਲੈ ਕੇ ਗਏ ਤਾਂ ਪਹਿਲਾਂ ਤਾਂ ਮੰਨੇ ਹੀ ਨਹੀਂ ਸੋਫੇ ਤੇ ਇਕੱਠੇ ਬੈਠਣ ਨੂੰ, ਕਿਉਂਕਿ ਨਾਨੀ ਆਪਣੀ ਸਭ ਤੋਂ ਵੱਡੀ ਨਣਦ ਤੇ ਨਣਦੋਈਏ ਤੋਂ ਬਹੁਤ ਸੰਗਦੀ ਸੀ। ਪਰ ਜਦੋਂ ਉਹਨਾਂ ਨੇ ਵੀ ਕਿਹਾ ਕਿ ਕੁਝ ਨਹੀਂ ਹੁੰਦਾ, ਅੱਜ ਕੱਲ੍ਹ ਤਾਂ ਸਾਰੇ ਇਵੇਂ ਹੀ ਬੈਠਦੇ ਐ, ਤਾਂ ਉਹ ਸੰਗਦੇ ਸੰਗਦੇ ਜਾ ਕੇ ਸੋਫੇ ਤੇ ਬੈਠ ਗਏ। ਜਿੰਨੇ ਵੀ ਰਿਸ਼ਤੇਦਾਰ ਮੌਜੂਦ ਸੀ ਹਾਲ 'ਚ, ਸਭ ਦੇ ਚਿਹਰਿਆਂ ਤੋਂ ਇੱਕ ਅਲੱਗ ਜਿਹੀ ਖੁਸ਼ੀ ਝਲਕਦੀ ਸੀ। ਸਾਰੇ ਬਹੁਤ ਇੰਜੋਏ ਕਰ ਰਹੇ ਸੀ। ਹੁਣ ਨਾਨੀ ਦੀ ਵੀ ਸਭ ਤੋਂ ਵੱਡੀ ਨਣਦ ਨੇ ਕੁਝ ਰਸਮਾਂ ਸ਼ੁਰੂ ਕੀਤੀਆਂ। ਉਹਨਾਂ ਨੇ ਨਾਨੀ ਦੇ ਪੱਲੇ ਵਿੱਚ ਪੁੜੀ ਪਾਈ, ਜਿਹਦੇ ਵਿੱਚ ਸ਼ਗਨ ਵਾਲੀਆਂ ਕਈ ਚੀਜ਼ਾਂ ਸੀ। ਫਿਰ ਉਹਨਾਂ ਨੇ ਨਾਨਾ ਨਾਨੀ ਨੂੰ ਲੱਡੂ ਖਵਾਇਆ ਤੇ ਸ਼ਗਨ ਪਾਇਆ। ਨਾਲ ਹੀ ਉਹਨਾਂ ਨੇ ਇੱਕ ਗਿਫਟ ਵੀ ਦਿੱਤਾ। ਫਿਰ ਵਾਰੀ-ਵਾਰੀ ਨਾਨਾ ਜੀ ਦੀਆਂ ਸਾਰੀਆਂ ਭੈਣਾਂ ਨੇ ਸ਼ਗਨ ਕੀਤੇ ਤੇ ਗਿਫਟ ਵੀ ਦਿੱਤੇ ਤੇ ਸਭ ਨੇ ਫੋਟੋਆਂ ਵੀ ਖਿਚਵਾਈਆਂ। ਜਦ ਸਾਰੀਆਂ ਭੂਆ ਨੇ ਸ਼ਗਨ ਕਰ ਲਏ, ਫਿਰ ਨਾਨੀ ਦੇ ਭਾਈ ਭਾਬੀ ਨੇ ਵੀ ਸ਼ਗਨ ਕੀਤੇ। ਨਾਨਾ ਨਾਨੀ ਦੇ ਮੂੰਹ 'ਚ ਉਹਨਾਂ ਨੇ ਵੀ ਲੱਡੂ ਪਾਇਆ ਤੇ ਗਿਫਟ ਵੀ ਦਿੱਤਾ। ਹੁਣ ਸਾਰੀਆਂ ਭੂਆ ਦੇ ਮੁੰਡੇ ਤੇ ਭੂਆ ਬਹੂਆਂ ਨੇ ਵੀ ਨਾਨਾ ਨਾਨੀ ਜੀ ਨੂੰ ਸ਼ਗਨ ਪਾਇਆ ਅਤੇ ਬਹੁਤ ਸੋਹਣੀਆਂ ਫੋਟੋਆਂ ਖਿਚਵਾਈਆਂ ਸਭ ਨੇ। ਸਾਡੀ ਵਾਰੀ ਤਾਂ ਸਭ ਤੋਂ ਅਖੀਰ ਵਿੱਚ ਆਈ। ਪਹਿਲਾਂ ਮਾਸੀ ਮਾਸੜ ਜੀ ਗਏ, ਉਹਨਾਂ ਨੇ ਆਪਣੇ ਮੰਮੀ ਪਾਪਾ ਨੂੰ ਸ਼ਗਨ ਪਾਇਆ, ਬਹੁਤ ਹੀ ਪਿਆਰਾ ਗਿਫਟ ਵੀ ਦਿੱਤਾ। ਸਾਰੇ ਰਿਸ਼ਤੇਦਾਰ ਕਹਿਣ ਲੱਗ ਪਏ ਕਿ ਦੇਖ ਲੈ ਬੇਬੀ, ਪਹਿਲਾਂ ਤੈਨੂੰ ਸ਼ਗਨ ਪਾਇਆ ਸੀ ਇਹਨਾਂ ਨੇ, ਹੁਣ ਤੂੰ ਸ਼ਗਨ ਪਾ ਰਹੀ ਐ ਆਪਣੇ ਮੰਮੀ ਪਾਪਾ ਨੂੰ। ਐਵੇਂ ਹੀ ਜਦੋਂ ਮੇਰੀ ਮੰਮੀ ਡੈਡੀ ਨੇ ਸ਼ਗਨ ਪਾਉਣ ਲੱਗੇ ਤਾਂ ਉਦੋਂ ਵੀ ਸਭ ਨੇ ਇਹੀ ਕਿਹਾ, ਦੇਖ ਲੈ, ਤੇਰੇ ਵਿਆਹ ਨੂੰ ਤੇਰੇ ਮਾਂ ਪਿਓ ਨੇ ਤੈਨੂੰ ਸ਼ਗਨ ਪਾਇਆ ਸੀ, ਹੁਣ ਤੂੰ ਇਹਨਾਂ ਨੂੰ ਸ਼ਗਨ ਪਾਉਂਦੀ ਐ। ਦੇਖ ਲੈ, ਕਦੇ ਸੋਚਿਆ ਸੀ ਕਿ ਇਹ ਵੀ ਦਿਨ ਆਊ। ਹੁਣ ਦੋਨੇ ਮਾਮਾ ਜੀ ਤੇ ਮਾਮੀ ਜੀ ਇਕੱਠੇ ਗਏ ਸ਼ਗਨ ਪਾਉਣ ਤੇ ਉਹਨਾਂ ਨੇ ਵੀ ਨਾਨੀ ਨੂੰ ਗਿਫਟ 'ਚ ਘੜੀਆਂ ਗਿਫਟ ਕੀਤੀਆਂ।
ਨਾਨਾ ਜੀ ਦੇ ਗੁੱਟ ਤੇ ਵੱਡੇ ਮਾਮਾ ਜੀ ਨੇ ਘੜੀ ਲਗਾ ਦਿੱਤੀ ਸੀ ਤੇ ਨਾਨੀ ਜੀ ਦੇ ਗੁੱਟ ਤੇ ਛੋਟੇ ਮਾਮੇ ਨੇ। ਨਾਨਾ ਨਾਨੀ ਜੀ ਬਹੁਤ ਖੁਸ਼ ਸੀ। ਹੁਣ ਆਖਰ ਵਾਰੀ ਵਿੱਚ ਵਾਰੀ ਆਈ ਸਾਡੀ ਕਜ਼ਨਜ਼ ਦੀ। ਅਸੀਂ ਸਾਰੇ ਇਕੱਠੇ ਹੋ ਕੇ ਗਏ ਤੇ ਨਾਨਾ ਨਾਨੀ ਨੂੰ ਸਭ ਨੇ ਗਿਫਟ ਦਿੱਤੇ। ਮੈਂ ਵੀ ਨਾਨਾ ਨਾਨੀ ਨੂੰ ਗਿਫਟ ਦਿੱਤਾ, ਜੋ ਕਿ ਇੱਕ ਸੂਟ ਲਿਆ ਸੀ ਨਾਨੀ ਲਈ ਤੇ ਨਾਨਾ ਜੀ ਨੂੰ ਇੱਕ ਕੁੜਤਾ ਪਜਾਮਾ ਲਿਆ ਸੀ। ਫਿਰ ਅਸੀਂ ਸਭ ਨੇ ਉਹਨਾਂ ਕੋਲ ਬੈਠ ਕੇ ਫੋਟੋਆਂ ਖਿਚਵਾਈਆਂ, ਇੱਕ ਫੈਮਿਲੀ ਪਿਕਚਰ ਵੀ ਲਈ। ਸਾਰੇ ਵਾਰ-ਵਾਰ ਆ ਕੇ ਫੋਟੋਆਂ ਖਿਚਵਾ ਰਹੇ ਸੀ। ਸਭ ਨੂੰ ਇੰਨਾ ਚਾਅ ਚੜ੍ਹਿਆ ਸੀ ਕਿ ਟਾਈਮ ਦਾ ਵੀ ਕੀ ਪਤਾ ਨਹੀਂ ਕੀ ਲੱਗਿਆ, ਕਦੋਂ 11 ਵੱਜ ਗਏ। ਅਜੇ ਕੇਕ ਵੀ ਕੱਟਣਾ ਸੀ। ਮੇਰੇ ਕਜ਼ਨ ਨੇ ਵੇਟਰ ਨੂੰ ਕਹਿ ਕੇ ਕੇਕ ਮੰਗਵਾ ਲਿਆ। ਹੁਣ ਨਾਨਾ ਨਾਨੀ ਜੀ ਲਈ ਇਹ ਵੀ ਇੱਕ ਸਰਪ੍ਰਾਈਜ਼ ਹੀ ਸੀ। ਜਦੋਂ ਵੇਟਰ ਟਰੋਲੀ ਤੇ ਰੱਖ ਕੇ ਕੇਕ ਲੈ ਕੇ ਆਇਆ ਤਾਂ ਨਾਨਾ ਨਾਨੀ ਦੇਖ ਕੇ ਕਹਿਣ ਲੱਗੇ ਵੀ ਹੁਣ ਇਹ ਕੀ ਕਰਨਾ ਸੀ, ਪਹਿਲਾਂ ਹੀ ਤੁਸੀਂ ਇੰਨਾ ਕੁਝ ਕਰਤਾ ਸਾਡੇ ਲਈ। ਪਰ ਫਿਰ ਮਾਸੀ ਜੀ ਜਦੇ ਕਹਿ ਰਹੇ ਦਿੰਦੇ ਨੇ, ਤਾਂ ਕੀ ਹੋਇਆ, ਇੰਨਾ ਕੁ ਤਾਂ ਹੁਣ ਕਰਨਾ ਹੀ ਸੀ। ਨਾਨਾ ਨਾਨੀ ਫੋਟੋ ਵਾਲਾ ਕੇਕ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਨਾਨੀ ਵਾਰ-ਵਾਰ ਕਹੀ ਜਾਵੇ ਵੇ ਕੀ ਆਹ ਫੋਟੋ ਕਦੇ ਧਰਾਈ ਸੀ ਮੈਂ, ਮੈਨੂੰ ਤਾਂ ਯਾਦ ਨਹੀਂ ਕਦੋਂ ਦੀ ਐ। ਵਾਰ-ਵਾਰ ਕੇਕ ਨੂੰ ਹੱਥ ਲਗਾ ਕੇ ਦੇਖ ਰਹੀ ਸੀ ਨਾਨੀ ਕਿ ਫੋਟੋ ਉੱਪਰ ਚਿਪਕਾਈ ਹੋਈ ਫੋਟੋ ਜਾਂ ਕਰੀਮ ਦੀ ਬਣਾਈ ਹੋਈ ਸੀ। ਮੈਂ ਕਿਹਾ, ਕੋਈ ਨਾ ਮੰਮੀ, ਕੇਕ ਕੱਟਣ ਲੱਗੇ ਐ, ਪਤਾ ਲੱਗ ਜੂ। ਕਹਿੰਦੇ ਠੀਕ ਐ। ਦੂਜਾ ਕੇਕ ਵੀ ਬਹੁਤ ਸੋਹਣਾ ਸੀ, ਡੈਕੋਰੇਟ ਕੀਤਾ ਹੋਇਆ ਸੀ। ਹੁਣ ਸਾਰੇ ਰਿਸ਼ਤੇਦਾਰ ਕੇਕ ਦੇ ਆਲੇ ਦੁਆਲੇ ਹੋ ਗਏ। ਨਾਨਾ ਨਾਨੀ ਨੇ ਪਹਿਲਾਂ ਫੋਟੋ ਵਾਲਾ ਕੇਕ ਕੱਟਿਆ, ਫਿਰ ਦੂਜਾ। ਸਾਡੇ ਜਿੱਦ ਕਰਨ ਤੇ ਮਸਾਂ ਹੀ ਨਾਨਾ ਨਾਨੀ ਨੇ ਇੱਕ ਦੂਜੇ ਦੇ ਮੂੰਹ ਵਿੱਚ ਕੇਕ ਪਾਇਆ। ਦੋਨੋਂ ਬਹੁਤ ਹੀ ਸਵੀਟ ਲੱਗ ਰਹੇ ਸੀ ਉਸ ਸਮੇਂ। ਹੁਣ ਖਾਣਾ ਪੀਣਾ ਕਰਕੇ ਸਭ ਨੱਚਣ ਵੱਲ ਨੂੰ ਹੋ ਗਏ ਸੀ। ਡੀਜੇ ਲੱਗਿਆ ਹੋਇਆ ਸੀ। ਸਾਰੇ ਖੂਬਸੂਰਤੀ ਖੂਬ ਮਸਤੀ ਕਰ ਰਹੇ ਸੀ ਅਤੇ ਨਾਨਾ ਨਾਨੀ ਨੂੰ ਅਸੀਂ ਕਪਲ ਡਾਂਸ ਕਰਨ ਲਈ ਕਹਿੰਦੇ, ਕਦੇ ਕਿਸੇ ਗਾਣੇ ਉੱਤੇ ਨੱਚਣ ਲਈ ਕਹਿੰਦੇ। ਹਰ ਇੱਕ ਰਿਸ਼ਤੇਦਾਰ ਆਪਣੀ ਹੀ ਮਸਤੀ ਵਿੱਚ ਨੱਚ ਟੱਪ ਰਹੇ ਸੀ। ਨੱਚਦੇ ਨੱਚਦੇ ਕਦੋਂ 1 ਵੱਜ ਗਿਆ, ਪਤਾ ਹੀ ਨਾ ਲੱਗਿਆ। ਹੁਣ ਸਾਰੇ ਹੌਲੀ ਹੌਲੀ ਕਰਕੇ ਜਾਣ ਲੱਗੇ। ਨਾਨਾ ਨਾਨੀ ਨੇ ਸਭ ਨੂੰ ਫਿਰ ਰਿਟਰਨ ਗਿਫਟ ਵਿੱਚ ਸ਼ਗਨ ਤੇ ਇੱਕ ਇੱਕ ਮਠਿਆਈ ਦਾ ਡੱਬਾ ਦਿੱਤਾ। ਜਦੋਂ ਸਾਰੇ ਚਲੇ ਗਏ ਤਾਂ ਅਸੀਂ ਵੀ ਆਪਣੇ ਘਰ ਆ ਗਏ। ਸਭ ਦੇ ਚਿਹਰੇ ਖਿੜੇ ਹੋਏ ਸੀ। ਮੈਨੂੰ ਸਭ ਕੁਝ ਬਹੁਤ ਸੋਹਣਾ ਲੱਗ ਰਿਹਾ ਸੀ ਤੇ ਮੇਰੀ ਹੁਣ ਤੱਕ ਦੀ ਜ਼ਿੰਦਗੀ ਦਾ ਇਹ ਗੋਲਡਨ ਜੁਬਲੀ ਵਾਲਾ ਵਿਆਹ ਸਭ ਤੋਂ ਵੱਧ ਸੋਹਣਾ ਲੱਗਿਆ।
ਮੈਂ ਇਹ ਦਿਨ ਕਦੇ ਨਾ ਭੁੱਲ ਸਕਦੀ ਹਾਂ। ਮੈਂ ਰਾਤ ਨੂੰ ਪਈ ਵੀ ਇਹੀ ਸੋਚ ਰਹੀ ਸੀ ਕਿ ਨਾਨਾ ਨਾਨੀ ਦਾ ਪਿਆਰ ਅੱਜ ਵੀ ਉਹੀ ਹੈ ਜਿਵੇਂ ਪਹਿਲਾਂ ਦਾ ਸੀ। ਅੱਜ ਵੀ ਨਾਨਾ ਨਾਨੀ ਨੂੰ ਉਵੇਂ ਇੱਕ ਦੂਜੇ ਦਾ ਖਿਆਲ ਰੱਖਦੇ ਨੇ ਜਿਵੇਂ ਪਹਿਲਾਂ ਰੱਖਦੇ ਸੀ। ਬਸ ਮੈਂ ਰੱਬ ਅੱਗੇ ਇਹੀ ਅਰਦਾਸ ਕੀਤੀ ਕਿ ਨਾਨਾ ਨਾਨੀ ਦਾ ਪਿਆਰ ਹਮੇਸ਼ਾ ਬਣਿਆ ਰਹੇ। ਮੈਂ ਮੇਰੇ ਪਾਠਕਾਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਹ ਨਾਨਾ ਨਾਨੀ ਦੇ ਪਿਆਰ ਦੀ ਕਹਾਣੀ ਸੱਚੀ ਕਹਾਣੀ ਹੈ ਤੇ ਮੈਂ ਆਪਣੇ ਨਾਨਾ ਨਾਨੀ ਜੀ ਦੀ ਜ਼ਿੰਦਗੀ ਦੀਆਂ ਕੁਝ ਕੁ ਗੱਲਾਂ ਤੁਹਾਡੇ ਸਭ ਨਾਲ ਸਾਂਝੀਆਂ ਕੀਤੀਆਂ ਨੇ। 51 ਸਾਲਾਂ ਵਿੱਚ ਕਦੇ ਵੀ ਉਹਨਾਂ ਨੇ ਇੱਕ ਦੂਜੇ ਨੂੰ ਖੁਸ਼ੀ ਗਮੀ ਵਿੱਚ ਇਕੱਲੇ ਨਹੀਂ ਛੱਡਿਆ, ਹਮੇਸ਼ਾ ਇੱਕ ਦੂਜੇ ਦਾ ਸਾਥ ਦਿੱਤਾ ਤੇ ਮੈਂ ਉਹਨਾਂ ਹੀ ਪਲਾਂ ਵਿੱਚੋਂ ਕੁਝ ਪਲ ਤੁਹਾਨੂੰ ਲਿਖਤਾਂ ਦੇ ਰੂਪ ਵਿੱਚ ਮਹਿਸੂਸ ਕਰਨ ਲਈ ਦਿੱਤੇ ਹਨ। ਮੇਰੇ ਸਾਰੇ ਪਾਠਕਾਂ ਨੂੰ ਮੈਂ ਦਿਲ ਤੋਂ ਸ਼ੁਕਰੀਆ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਇਸ ਕਹਾਣੀ ਨੂੰ ਇੰਨਾ ਪਿਆਰ ਦਿੱਤਾ। ਆਸ ਕਰਦੀ ਹਾਂ ਕਿ ਤੁਸੀਂ ਮੇਰੀ ਹਰ ਕਹਾਣੀ ਨੂੰ ਇਵੇਂ ਹੀ ਪਿਆਰ ਦਿੰਦੇ ਰਹੋਗੇ। ਰਮਨਦੀਪ ਕੌਰ ਜੀ ਦੀ ਇਹ ਲਿਖੀ ਹੋਈ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।